ਆਹ ਦੇਖ ਲਓ ਸਾਰੇ ਜਾਣੇ, ਉਹ ਮੁੰਡਾ ਆ ਗਿਆ ਸਾਹਮਣੇ। ਲੈ। ਉਹਨੇ ਬਹਾਨਾ ਮਾਰਿਆ ਵੀ ਮੇਰੀ ਮੰਮੀ ਬਿਮਾਰ ਆ, ਵੀ ਹੌਸਪੀਟਲ 'ਚ ਦਾਖਲ ਆ, ਵੀ ਤੇਰੀ ਜਾਣ ਨਹੀਂ ਪਛਾਣ ਨਹੀਂ, ਲਾਈਵ ਵਾਲਾ ਮੁੰਡਾ ਹਨਾ, ਤੂੰ ਲਾਈਵ ਵਿੱਚ ਪੈਸੇ ਤੂੰ ਅਗਲੇ ਰਿਸ਼ਤੇਦਾਰਾਂ ਤੋਂ ਮੰਗ ਲਾ, ਚਾਚੇ ਤਾਇਆਂ ਤੋਂ ਮੰਗ ਲਾ, ਘਰੇ ਤੇ 5000 ਰੁਪਈਆ ਵੀ ਨਹੀਂ ਹੈਗਾ ਹਨਾ। ਉਹਨੇ ਬਸ ਪੈਸੇ ਖਾਣੇ।
ਅਮਰ ਦੀ ਮਾਂ ਹੌਸਪੀਟਲ ਦਾਖਲ ਸੀ, ਐਂ ਕੀ ਫੁੱਦਾ ਪੜਵਾ ਕੇ ਗਈ ਸੀ ਜਿਹੜੀ ਹੌਸਪੀਟਲ ਦਾਖਲ ਸੀ ਭੈਣ? ਬਾਈ ਫਿਰ ਸਿੱਧੀ ਗੱਲ ਹੈ, ਅਮਰ ਦੀ ਮਾਂ ਮੋਟੇ ਮੋਟੇ ਲੰਨ ਲੈਂਦੀ ਹੈ, ਉਸ ਕਰਕੇ ਇਹਦੀ ਮਾਂ ਬਿਮਾਰ ਹੋ ਗਈ ਹੋਣੀ, ਬੱਚੀ ਦਾਣੀ ਪਾਟ ਗਈ ਹੋਣੀ ਤੇ ਤਾਂ ਫਿਰ ਉਹ ਹੌਸਪੀਟਲ ਦਾਖਲ ਪਈ ਸੀ। ਤੇ ਫਿਰ ਵਿਚਾਰੇ ਨੇ ਇੰਨੇ ਜਜ਼ਬਾਤੀ ਨੇ 5000 ਖਾਤੇ 'ਚ ਪਾਏ ਹੋਣੇ।
ਉਹ ਬਾਬੇ ਇੱਕ ਕੰਮ ਕਰੀਂ, ਜਜ਼ਬਾਤੀ ਇਹੀ ਗੱਲ ਹੈ ਨਾ, ਤੂੰ ਲਾਈਵ ਪਾ ਕੇ ਸਭ ਦੇ ਸਾਹਮਣੇ ਬੋਲੀਂ ਚੰਗਾ। 9 ਵਜੇ ਆ ਜੀਂ ਚਾਹੇ ਹਨਾ, ਮੈਂ ਲਾਈਵ ਪਾਇਆ ਗਾਣਾ ਵਾਲਾ, ਤੇ ਉੱਥੇ ਜਾ ਲਾਈਵ ਚੱਲੂਗਾ, ਨਾਲੇ ਦੱਸੀਂ ਸਾਰਿਆਂ ਨੂੰ ਭੈਣ ਚੋਦ ਦਾ ਪਤਾ ਲੱਗੇ ਸਾਰਿਆਂ ਨੂੰ ਭੈਣ ਚੋਦ ਦਾ, AMAR BONDU ਦਾ। ਆਹ ਦੇਖ ਲਓ ਸਾਰੇ ਜਾਣੇ, ਕੁੜੀਆਂ ਜਿਹੜੀਆਂ ਅਮਰ ਦੇ ਪਿੱਛੇ ਲੱਗਦੀਆਂ ਨੇ, ਅਮਰ ਦੀ ਲਾਈਵ ਤੇ ਜਾਂਦੀਆਂ। ਇਹਨੇ ਕੁੜੀਆਂ ਤੋਂ ਵੀ ਪੈਸੇ ਖਾਧੇ ਹੋਣੇ, ਮਾਂ ਦੀ ਫੁੱਦੀ ਜਾਵੇ ਸਸਤੇ ਟੱਟੇ ਨੇ।